ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਮਿਤੀ ਅੱਜ 7 ਜਨਵਰੀ 2024 ਨੂੰ ਮਨਾਣੇ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ। ਬੈਸਟ ਰੇਡਰ ਤੇ ਜਾਫੀ ਨੂੰ ਬ੍ਰੈਂਡ ਨਿਊ ਮਹਿੰਦਰਾ ਟਰੈਕਟਰ ਦਿੱਤੇ ਜਾਣਗੇ। ਤੇ ਦੋਸਤੋ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਤੁਹਾਨੂੰ ਕੱਲ੍ਹ ਨੂੰ ਟੀਮਾਂ ਤੇ ਪਲੇਅਰਾਂ ਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਸੋ ਦੋਸਤੋ, ਆਪਾਂ ਨੂੰ ਦੋ ਵੱਡੀਆਂ ਟੀਮਾਂ ਬਾਰੇ ਜਾਣਕਾਰੀ ਮਿਲੀ ਆ ਤੇ ਪਹਿਲੀ ਟੀਮ ਆ ਦੋਸਤੋ ਦੋਦੇ ਦੀ, ਜਿਸ ਦੇ ਵਿੱਚ ਸੰਦੀਪ ਦੋਦੇ ਵਾਲਾ, ਰੁਪਿੰਦਰ ਘੋੜਾ ਤੇ ਕਾਲਾ ਤੇ ਬੁੱਟਰ ਦੋਦਾ ਤੇ ਮੰਨਾ ਬਾਲਣਾ, ਭੂਰੀ ਬੂਰੇ ਲੰਗਲ ਵਾਲਾ, ਜੋਧਾ ਸੁਰਖਪੁਰੀਆ, ਗਗਨ ਸੂਰੇਵਾਲੀਆ, ਇਹ ਪਲੇਅਰ ਖੇਡਣਗੇ ਦੋਦੇ ਦੀ ਟੀਮ ਦੇ ਵਿੱਚ। ਤੇ ਨਾਲ ਹੀ ਦੋਸਤੋ ਦਿਉਰੇ ਦੀ ਟੀਮ ਬਣੀ ਆ ਤੇ ਦਿਉਰੇ ਦੀ ਟੀਮ ਦੇ ਵਿੱਚ ਰਵੀ ਦਿਉਰਾ, ਅਮਨ ਤੇ ਪੋਲਾ ਦਿਉਰਾ, ਸ਼ੀਲੂ ਬਾਹੂ ਅਕਬਰਪੁਰ, ਅੰਬਾ ਸੁਰ ਸਿੰਘ, ਮੋਹਿਤ ਤੇ ਦੀਪ ਦਬੁਰਜੀ, ਇਹ ਪਲੇਅਰ ਖੇਡਣਗੇ ਦੋਸਤੋ ਟੀਮ ਦਿਉਰੇ ਦੀ ਵਿੱਚ। ਤੇ ਆਪਾਂ ਨੂੰ ਦੋਸਤੋ ਇਹ ਦੋ ਟੀਮਾਂ ਬਾਰੇ ਜਾਣਕਾਰੀ ਮਿਲੀ ਆ। ਤੇ ਅੱਜ ਦੋਸਤੋ ਇਸ ਟੂਰਨਾਮੈਂਟ ਉੱਤੇ Saji shakarpura ਹੋਣਾ ਦੀ ਵੀ ਇੱਕ ਬਹੁਤ ਵੱਡੀ ਟੀਮ ਬਣ ਕੇ ਆ ਰਹੀ ਆ ਤੇ ਉਸ ਦੇ ਬਾਰੇ ਵੀ ਆਪਾਂ ਜਾਣਕਾਰੀ ਤੁਹਾਨੂੰ ਦੇਵਾਂਗੇ ਅਗਲੀ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਅਸਾਮ ਤੱਕ ਜਿੰਨੇ ਵੀ ਅਪਡੇਟਾਂ ਆਪਾਂ ਨੂੰ ਮਿਲਣਗੀਆਂ ਪਲੇਅਰਾਂ ਬਾਰੇ ਪੂਰੀ ਜਾਣਕਾਰੀ ਦਿੰਦੇ ਰਹਾਂਗੇ ਇਸ ਟੂਰਨਾਮੈਂਟ ਦੇ ਬਾਰੇ। ਸੋ ਦੋਸਤੋ, ਇੱਦਾਂ ਦੀ ਹੀ ਕਬੱਡੀ ਕੱਪਾਂ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਜਾਣਨ ਲਈ ਤੁਸੀਂ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਕਰ ਲਵੋ।